ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਹੋਰ ਬਹੁਤ ਹੀ ਸੋਹਣੇ ਗਰਮੀਆਂ ਦੀ ਕਲੈਕਸ਼ਨ ਲੈ ਕੇ ਆਈ ਹਾਂ। ਥੋੜੇ ਜਿਹੇ ਸੂਟ ਨੇ, ਮਤਲਬ ਕਿ ਸ਼ਾਰਟ ਜਿਹੀ ਵੀਡੀਓ ਲੈ ਕੇ ਆਈ ਹਾਂ, ਪਰ ਤਿੰਨ ਰੇਟਾਂ ਦੇ ਉੱਪਰ ਰਹੂਗੀ। ਮੈਚਿੰਗ ਸੂਟ ਨੇ ਸਾਰੇ, ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਇਹ ਤਿੰਨ ਜਾਣੀ ਕਿ ਤਿੰਨ ਰੇਂਜਾਂ ਦੇ ਉੱਪਰ ਵੀਡੀਓ ਆਊਗੀ। ਤਿੰਨ ਤਿੰਨ ਸੂਟ ਨੇ, ਤਿੰਨ ਸੈੱਟ ਨੇ। ਬਹੁਤ ਸੋਹਣੀ ਜਾਣੀ ਕਿ ਰੇਂਜ ਵੀ ਆ, ਬਹੁਤ ਸੋਹਣਾ ਕੱਪੜਾ ਵਾ, ਸਾਰਾ ਸੁਪੀਰੀਅਰ ਫੈਬਰਿਕ ਲੱਗਿਆ ਹੋਇਆ ਵਾ। ਤੇ ਇਹਨਾਂ ਚੋਂ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ WhatsApp ਦਾ, ਇਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਤੇ ਕਈ ਭੈਣਾਂ ਪੁੱਛਦੀਆਂ ਨੇ ਕਿ ਪੇਮੈਂਟ ਦਾ ਮੈਥਡ ਪੇਮੈਂਟ ਦਾ ਮੈਥਡ ਮੈਂ ਹਰ ਵੀਡੀਓ 'ਚ ਦੱਸਦੀ ਹਾਂ ਜੀ, ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਇਸ ਲਈ ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੇ ਸੂਟਾਂ ਦੀ ਬੁਕਿੰਗ ਮੰਨੀ ਜਾਂਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦਾ ਪਹਿਲਾ ਸੂਟ। ਇਹ ਜਿਹੜੀ ਲਾਨ ਕਾਟਨ ਚੱਲ ਰਹੀ ਆ, ਬਹੁਤ ਹੀ ਸੌਫਟ, ਇੰਨਾ ਜ਼ਿਆਦਾ ਵਧੀਆ ਸੌਫਟ ਸਾਰਾ ਫੈਬਰਿਕ ਆ। ਤੇ ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਕਲਰ ਆਏ ਨੇ। ਇਹ ਢਾਈ ਢਾਈ ਮੀਟਰ ਦੀ ਕੱਟ ਆ, ਨਾਲ ਇਹਨਾਂ ਦੇ ਦੇਖੋ ਸੇਮ ਮੈਚਿੰਗ ਰਹੂਗੀ। ਇਹ ਲਾਈਟ ਜਿਹਾ ਪਰਪਲ ਸ਼ੇਡ ਆ, ਸੇਮ ਇਹ ਹੈਗੀ ਇਹਦੀ ਸ਼ਰਟ। ਆ ਲਓ, ਇਹ ਤਾਂ ਹੈਗੀ ਇਹਦੀ ਸਾਰੀ ਸ਼ਰਟ। ਸ਼ਰਟ ਦੇ ਨਾਲ ਸੇਮ ਬਾਟਮ ਆ, ਮੈਚਿੰਗ ਬਾਟਮ ਆ, ਢਾਈ ਢਾਈ ਦੀ ਕੱਟ ਮਿਲੂਗੀ। ਸੇਮ ਇਹ ਪ੍ਰਿੰਟਿੰਗ ਹੋਈ ਹੈ ਡਿਜੀਟਲ ਸ਼ਰਟ ਵਾਲੀ, ਸੇਮ ਪ੍ਰਿੰਟਿੰਗ ਬਾਟਮ ਦੇ ਉੱਪਰ ਆਉਂਦੀ ਹੈ, ਸੈਲਫ ਪ੍ਰਿੰਟਿੰਗ ਜਿਹਨੂੰ ਆਪਾਂ ਕਹਿ ਦਈਏ। ਤੇ ਨਾਲ ਪ੍ਰਿੰਟ ਵੀ ਕਿੰਨਾ ਸੋਹਣਾ ਤੇ ਨਾਲ ਇਹਦਾ ਕਲਰ ਵੀ ਦੇਖੋ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਵਾ। ਇਹਦੇ ਵਿੱਚ ਜਿਹੜੇ ਕਲਰ ਨੇ ਆਪਣੇ ਕੋਲ ਉਹ ਹੈਗੇ ਨੇ ਦੋ। ਸੈਕਿੰਡ ਕਲਰ ਹੈਗਾ ਜੀ ਗ੍ਰੇ ਕਲਰ, ਇਹ ਲਾਈਟ ਜਿਹਾ ਪਰਪਲ ਸ਼ੇਡ ਆ। ਹਲੋ, ਆ ਹੈਗੀ ਸੈਕਿੰਡ, ਇਹਦੀ ਹੈਗੀ ਆ ਗ੍ਰੇ ਤੇ ਮਹਿੰਦੀਆ ਦਾ ਕੰਟਰਾਸਟ ਆ, ਮਹਿੰਦੀਆ ਬਾਟਮ ਆ ਨਾਲ। ਹਲੋ ਜੀ, ਬਹੁਤ ਕੱਪੜਾ ਬਹੁਤ ਜ਼ਿਆਦਾ ਸੌਫਟ ਆ, ਪ੍ਰਾਈਸ ਬਹੁਤ ਰੀਜ਼ਨੇਬਲ ਆ। ਇਹੀ ਆਪਾਂ ਇਹ ਪਹਿਲਾਂ ਵੀ ਆਪਾਂ ਇਹ ਰਸ਼ੀਆ ਦੀ ਲਾਨ ਕਾਟਨ ਵੇਚੀ ਆ ਇੱਕ ਹਜ਼ਾਰ ਪੰਜਾਹ ਰੇਟ ਦੇ ਨਾਲ। ਬਹੁਤ ਸੋਹਣੇ ਆਲ ਓਵਰ ਸੂਟ, ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਸੀ ਭੈਣਾਂ ਨੇ। ਬਹੁਤ ਸੋਹਣਾ ਫੈਬਰਿਕ, ਬਹੁਤ ਸੋਹਣਾ ਸਕਿਨ ਫਰੈਂਡਲੀ ਜਿਹਾ ਫੈਬਰਿਕ ਆ, ਕੋਈ ਆਏ ਨਹੀਂ, ਪਿਓਰ ਹੰਡਰਡ ਪਰਸੈਂਟ ਕਾਟਨ ਦਾ ਇਹ ਸਾਰਾ ਫੈਬਰਿਕ ਲੱਗਿਆ ਹੋਇਆ, ਨਾਲ ਮੈਚਿੰਗ ਬਾਟਮਸ ਲੱਗੀਆਂ ਹੋਈਆਂ ਨੇ। ਪ੍ਰਿੰਟਿੰਗ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ, ਦੋਨੇ ਹੀ ਪ੍ਰਿੰਟ ਬਹੁਤ ਸੋਹਣੇ ਆ।
ਪਰਪਲ ਸ਼ੇਡ ਵੀ ਬਹੁਤ ਸੋਹਣਾ ਵਾ ਤੇ ਜਿਹੜਾ ਇਹ ਮਹਿੰਦੀਆ ਗ੍ਰੇ ਕਲਰ ਆ, ਇਹ ਵੀ ਬਹੁਤ ਸੋਹਣਾ ਵਾ। ਦੋਨਾਂ ਦਾ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਵਾ ਤੇ ਬਾਟਮਸ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹ ਬ੍ਰਾਂਡ ਦੇ ਵਿੱਚ ਹੀ ਆ ਜਿਹੜੀ ਪੂਰੀ ਪ੍ਰੋਪਰ ਮੈਚਿੰਗ ਹੋ ਕੇ ਆਉਂਦੀ ਆ। ਨਾਨ ਬ੍ਰਾਂਡ ਤਾਂ ਬਹੁਤ ਆਈ ਜਾਂਦੇ ਨੇ, ਬਟ ਉਹਨਾਂ ਦੀ ਕਲਰ ਮੈਚਿੰਗ ਬਹੁਤ ਹੀ ਘੱਟ ਆਉਂਦੀ ਆ, ਜਿਹੜੀਆਂ ਬਾਟਮਸ ਦੇ ਨਾਲ ਮੈਚਿੰਗ ਆ ਰਹੀ ਆ। ਇਹਦੇ ਵਿੱਚ ਤੀਸਰਾ ਸੂਟ ਹੈਗਾ ਜੀ, ਇਹਦਾ ਡਿਜ਼ਾਈਨ ਥੋੜਾ ਜਿਹਾ ਡਿਫਰੈਂਟ ਹੋ ਜਾਊਗਾ। ਪ੍ਰਾਈਸ ਹੈਗਾ ਸਾਢੇ ਅੱਠ ਸੌ। ਸਾਰੇ ਸੂਟਾਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਮੈਂਸ਼ਨ ਹੋਈ ਜਾਊਗਾ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਆ ਲਓ, ਇਹ ਗਾਜਰੀ ਜਿਹਾ ਸ਼ੇਡ ਆ, ਦੇਖੋ ਇਹ ਵੀ ਡਿਜ਼ਾਈਨ ਬਹੁਤ ਸੋਹਣਾ ਵਾ ਤੇ ਨਾਲ ਹੈਗਾ ਜੀ ਸੇਮ ਬਾਟਮ ਲੱਗੀ ਹੋਈ ਆ। ਇਹਨਾਂ ਦੀਆਂ ਬਾਟਮਸ ਬਿਲਕੁਲ ਮੈਚਿੰਗ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਨਾਨ ਬ੍ਰਾਂਡ ਦੇ ਵਿੱਚ ਜਿਹੜੇ ਆਮ ਵਿਕਦੇ ਨੇ, ਉਹਨਾਂ ਦੇ ਵਿੱਚ ਬਾਟਮਸ ਦਾ ਕੰਟਰਾਸਟ ਬਹੁਤ ਵੱਖਰਾ ਜਿਹਾ ਆਉਂਦਾ ਵਾ, ਬਟ ਇਹਨਾਂ ਦੀ ਬਿਲਕੁਲ ਸੇਮ ਪ੍ਰਿੰਟਿੰਗ ਦੇ ਨਾਲ ਬਿਲਕੁਲ ਸੇਮ ਸਾਰਾ ਡਿਜੀਟਲ ਪ੍ਰਿੰਟ ਹੋਇਆ। ਸ਼ਰਟਾਂ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਸਾਰੀ ਡਿਜੀਟਲ ਹੋਈ ਹੋਈ ਆ। ਬਹੁਤ ਸੋਹਣਾ ਸੂਟ ਆ ਵੀ। ਜਿਹੜਾ ਵੀ ਸੂਟ ਲੈਣਾ ਹੋਇਆ, ਤੁਸੀਂ ਸਕਰੀਨਸ਼ਾਟ ਲੈ ਲਿਓ। ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਆ। ਇਹੀ ਮੈਚਿੰਗ ਪਹਿਲਾਂ ਵੀ ਆਪਾਂ ਆਹ ਵਾਲੀ ਚੀਜ਼ ਸੇਲ ਕਰ ਚੁੱਕੇ ਆ। ਇਹ ਰਿਪੀਟ ਆਪਣੇ ਕੋਲ ਆ ਗਈ। ਚਿਕਨਕਾਰੀ ਦਾ ਸਾਰਾ ਕੰਮ ਹੋਇਆ, ਮਤਲਬ ਕਿ ਇਹਦਾ ਕਾਫੀ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਹੀ ਹੈ ਚਿਕਨਕਾਰੀ ਇਸ ਟਾਈਮ ਦੇ ਉੱਪਰ। ਇਹ ਫਰੋਜ਼ੀ ਕਲਰ ਦੇ ਉੱਪਰ ਦੇਖੋ ਸੂਟ ਬਣਿਆ ਹੋਇਆ, ਇਹਦੇ ਨਾਲ ਵੀ ਸੇਮ ਬਾਟਮ ਆਊਗੀ। ਦੇਖੋ ਬਾਟਮ ਕਿੰਨੀ ਸੋਹਣੀ ਆ, ਸੇਮ ਫੈਬਰਿਕ ਦੀ ਬਾਟਮ ਆ ਨਾਲ ਲੱਗੀ, ਪਿਓਰ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਵੀ ਕਹਿ ਸਕਦੇ ਆ ਕਾਟਨ ਆ, ਇੱਕ ਪਰਸੈਂਟ ਵੀ ਕੱਪੜੇ ਸਿੰਥੈਟਿਕ ਪਨ ਨਹੀਂ। ਇੰਨਾ ਲਾਈਟ weight ਕੱਪੜਾ ਵੀ ਪਾਏ ਹੋਏ ਦਾ ਪਤਾ ਤੱਕ ਨਹੀਂ ਚੱਲਦਾ, ਬਟ ਇੰਨੇ ਸੁਪੀਰੀਅਰ ਬੇਸ ਲੱਗੇ ਆ, ਜਿੰਨਾ ਇਹਨਾਂ ਨੂੰ ਆਪਾਂ ਧੋਨੇ ਆ ਨਿਖਰ ਨਿਖਰ ਕੇ ਪ੍ਰਿੰਟ ਆਉਂਦੇ ਨੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਇਹ। ਜਿਹੜਾ ਪ੍ਰਾਈਸ, ਜਿਹੜੀ ਇਹ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਇਹਦਾ ਪ੍ਰਾਈਸ ਆ ਲਓ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਇਹਦੇ ਵਿੱਚ ਮਿਲਣਗੇ। ਇੱਕ ਮਿਲੂਗਾ ਪਿੰਕ ਸ਼ੇਡ। ਸਾਰੇ ਦੇ ਸਾਰੀ ਸ਼ਰਟ ਦੇ ਉੱਪਰ ਇਹਨਾਂ ਦੇ ਚਿਕਨਕਾਰੀ ਹੋਈ ਹੋਈ ਆ। ਪਹਿਲਾਂ ਵੀ ਬਹੁਤ ਭੈਣਾਂ ਨੇ ਇਹ ਸੂਟ ਦੇਖਿਆ, ਆਪਾਂ ਪਹਿਲਾਂ ਇਹਨਾਂ ਦੀ ਸੇਲ ਕਰ ਚੁੱਕੇ ਹਾਂ, ਬਹੁਤ ਵਧੀਆ ਉਹਦਾ ਰਿਸਪੌਂਸ ਸੀਗਾ। ਦੁਬਾਰਾ ਰਿਪੀਟ ਹੁਣ ਸੈੱਟ ਇੱਕ ਮਿਲਿਆ ਵਾ, ਇੱਕੋ ਹੀ ਸੈੱਟ ਆ, ਤਿੰਨ ਸੂਟ ਨੇ ਤੇ ਜਿੰਨੀ ਫਰੰਟ ਦੇ ਉੱਪਰ ਆ ਉਨੀ ਹੀ ਬੈਕ ਦੇ ਉੱਪਰ ਆ। ਸਾਰੇ ਕਿਤੇ ਚਿਕਨਕਾਰੀ ਦਾ ਕੰਮ ਹੋਇਆ ਹੋਇਆ ਵਾਈਟ ਥ੍ਰੈਡ ਦੇ ਨਾਲ, ਬਹੁਤ ਸੋਹਣੀ ਪ੍ਰਿੰਟਿੰਗ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਨਾਲ ਬਾਟਮਸ ਨੇ। ਜਿਹੜੇ ਮੈਂ ਸੂਟ ਦਿਖਾ ਰਹੀ ਹਾਂ ਬਿਨਾਂ ਦੁਪੱਟੇ ਤੋਂ ਨੇ, ਫਿਰ ਭੈਣਾਂ ਨੇ ਮੈਸੇਜ ਕਰਨੇ ਨੇ ਤੁਸੀਂ ਦੁਪੱਟਾ ਨਹੀਂ ਦਿਖਾਇਆ, ਕਿਉਂਕਿ ਇਹਨਾਂ ਨਾਲ ਦੁਪੱਟਾ ਨਹੀਂ ਹੈਗਾ ਜੀ, ਬਿਨਾਂ ਦੁਪੱਟੇ ਤੋਂ ਹੀ ਇਹ ਸੂਟ ਨੇ। ਇਸੇ ਲਈ ਆਪਾਂ ਇਹ ਸਿਰਫ ਮੈਚਿੰਗ ਸੂਟ ਆਏ ਨੇ। ਢਾਈ ਢਾਈ ਦੀ ਪ੍ਰੋਪਰ ਕੱਟ ਨਿਕਲੂਗੀ, ਬਹੁਤ ਵਧੀਆ ਸੁਪੀਰੀਅਰ ਸਾਰਾ ਬੇਸ ਆ। ਥਰਡ ਕਲਰ ਹੈਗਾ ਜੀ, ਆ ਲਓ, ਗ੍ਰੀਨ ਪੈਰਟ ਜਿਹਾ ਸ਼ੇਡ ਆ, ਬਹੁਤ ਸੋਹਣਾ, ਤੇ ਨਾਲ ਇਹਦੇ ਬਹੁਤ ਜ਼ਿਆਦਾ ਟ੍ਰੈਂਡ ਤੇ ਚੱਲ ਰਿਹਾ ਇਹ ਵਾਲਾ ਕਲਰ, ਮਹਿੰਦੀ ਆ, ਡਾਰਕ ਜਿਹਾ ਪੈਰਟ ਜਿਹਾ ਕਲਰ। ਆ ਲਓ, ਇਹ ਹੈਗੀ ਨਾਲ ਇਹਦੇ ਬਾਟਮ। ਬਹੁਤ ਸੋਹਣੀ ਕਲੈਕਸ਼ਨ ਆ, ਤਿੰਨ ਹੀ ਪੀਸ ਆ। ਜਿਹੜੀ ਵੀ ਭੈਣ ਨੂੰ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ, ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਨੇ। ਇੱਕ ਸੈੱਟ ਹੁਣ ਮੈਂ ਜਿਹੜਾ ਤੁਹਾਨੂੰ ਦਿਖਾਉਂਗੀ, ਇਹ ਦਿਖਾਉਂਗੀ ਵਿਦ ਦੁਪੱਟਾ। ਆ ਲਓ ਜੀ, ਇਹਨਾਂ ਦੇ ਵੀ ਕਲਰ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣੇ ਆਏ ਨੇ ਕਲਰ। ਇਹ ਹੈਗੀ ਸ਼ਰਟ, ਸ਼ਰਟ ਦਾ ਕਲਰ ਬਹੁਤ ਸੋਹਣਾ, ਇੱਕ ਅਲੱਗ ਜਿਹੀ ਫਰੈਗਨੈਂਸ ਆਉਂਦੀ ਹੈ ਇਹ ਕੱਪੜੇ ਦੇ ਵਿੱਚੋਂ, ਬਹੁਤ ਸੋਹਣਾ ਯਾਨੀ ਕਿ ਫੀਲ ਆ, ਤੇ ਬਿਲਕੁਲ ਬਹੁਤ ਹੀ ਸੌਫਟ ਵਾਲੀ ਤੇ ਬਹੁਤ ਹੀ ਲਾਈਟ weight ਜੀ ਕਾਟਨ ਆ। ਯਾਨੀ ਕਿ ਇਹ ਨਹੀਂ ਹੈਗੀ ਵੀ ਦੋ ਧੋ ਪਏ ਤਾਂ ਐਵੇਂ ਜੇ ਹੋ ਜਾਊਗਾ ਸੂਟ, ਜਿਵੇਂ ਆਪਣੀਆਂ ਆਮ ਕਾਟਨ, ਜਿਹਨੂੰ ਆਪਾਂ ਕੱਚੀ ਕਾਟਨ ਵੀ ਕਈ ਭੈਣਾਂ ਕਹਿੰਦੀਆਂ ਨੇ। ਇਹ ਵਧੀਆ ਵਾਲੀ ਲਾਨ ਕਾਟਨ ਜਿਹੜੀ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਦੀ ਹੈ ਤੇ ਹਰ ਬ੍ਰਾਂਡ ਇਹਨੂੰ ਬਣਾ ਰਿਹਾ, ਬਹੁਤ ਇਹ ਸਾਰੀ ਬ੍ਰਾਂਡਾਂ ਦੇ ਵਿੱਚ ਹੀ ਆ ਰਹੀ ਆ। ਨਾਲ ਇਹਨਾਂ ਦੇ ਬਾਟਮਸ ਆਉਣਗੀਆਂ ਜੀ ਵਰਕ ਵਾਲੀਆਂ, ਆਫ ਵਾਈਟ ਕਲਰ ਦੇ ਉੱਪਰ ਨੇ। ਨਾਲ ਸੇਮ ਪੈਚ ਲੱਗਿਆ ਸ਼ਰਟ ਦਾ, ਜਿਹੜਾ ਫਲਾਵਰ ਦੇ ਵਿੱਚ ਪੈਚ ਲੱਗਿਆ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਸ਼ਰਟ ਦੀ ਪ੍ਰਿੰਟਿੰਗ ਆ, ਸ਼ਰਟ ਦਾ ਹੀ ਕੱਟ ਕੇ ਪੈਚ ਲਾਇਆ, ਉੱਪਰ ਸਾਰਾ ਥ੍ਰੈਡ ਵਰਕ ਕੀਤਾ ਹੋਇਆ। ਬਹੁਤ ਸੋਹਣਾ ਅਲੱਗ ਜਿਹੇ ਦਾ ਇਹ ਕੰਮ ਹੋਇਆ ਹੋਇਆ ਵਾ। ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਆ, ਉਹ ਹੈਗੇ ਮਸਲੀਨ ਦੇ, ਟਾਈ ਡਾਈ ਦੁਪੱਟੇ ਆ, ਸੌਫਟ ਵਾਲੀ ਬਿਲਕੁਲ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣਾ। ਪ੍ਰਾਈਸ ਵੀ ਬਹੁਤ ਵਧੀਆ ਵਾ, ਸਾਰੇ ਸੂਟਾਂ ਦੇ ਪ੍ਰਾਈਸ ਸਕਰੀਨ ਤੇ ਮੈਂਸ਼ਨ ਹੋਏ। ਨਾਲ ਦੁਪੱਟਾ ਪੂਰਾ ਖੁੱਲਾ ਡੁੱਲਾ ਵਾ। ਆ ਲਓ ਜੀ, ਸਾਰਾ ਟਾਈ ਡਾਈ ਹੋਇਆ ਹੋਇਆ ਦੁਪੱਟਾ, ਕਿਉਂਕਿ ਟਾਈ ਡਾਈ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ, ਬਹੁਤ ਭੈਣਾਂ ਲਾਈਕ ਕਰਦੀਆਂ ਨੇ ਇਹ ਚੀਜ਼ ਨੂੰ। ਗ੍ਰੇ ਦੇ ਨਾਲ ਸਕਿਨ ਦਾ ਸੇਮ ਦੁਪੱਟੇ ਦਾ ਕੰਬੀਨੇਸ਼ਨ ਬਣਿਆ ਹੋਇਆ, ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ। ਤਿੰਨ ਸੂਟ ਆ ਇਹਦੇ ਵਿੱਚ ਰੈਡੀ ਹੋਏ, ਤਿੰਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਲੈ ਸਕਦੇ ਹੋ। ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪਹਿਲਾ ਕਲਰ ਆਪਾਂ ਖੋਲਿਆ ਵਾ ਗ੍ਰੇ ਜੀ, ਸੈਕੰਡ ਕਲਰ ਹੈਗਾ ਜੀ ਇਹਦੇ ਵਿੱਚ ਪਰਪਲ ਸ਼ੇਡ। ਹਲੋ, ਬਹੁਤ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ ਸ਼ਰਟਾਂ ਦੀ, ਤੇ ਨਾਲ ਇਹਦੇ ਸੇਮ ਟਾਈ ਡਾਈ ਦੁਪੱਟਾ ਆਊਗਾ ਤੇ ਨਾਲ ਇਹਦੇ ਸੇਮ ਬਾਟਮ ਆਊਗੀ। ਸਾਰਾ ਵਰਕ ਵਾਲੀ ਬਾਟਮ ਆ, ਕਿਉਂਕਿ ਬਾਟਮ ਵਰਕ ਵਾਲੀ ਤਾਂ ਬਹੁਤ ਜ਼ਿਆਦਾ ਟ੍ਰੈਂਡ ਦੇ ਉੱਪਰ ਚੱਲ ਰਹੀ ਆ। ਇਹਦੇ ਵਿੱਚ ਥਰਡ ਕਲਰ ਹੈਗਾ ਮੋਰ ਪੰਖੀਆ ਜਿਹਾ ਸ਼ੇਡ ਆ ਇਹ। ਆ ਲਓ ਜੀ, ਇਹਦੇ ਨਾਲ ਵੀ ਸੇਮ ਬਾਟਮ ਆਊਗੀ, ਬਾਟਮ ਦੇ ਉੱਪਰ ਵਰਕ ਆ, ਬਹੁਤ ਸੋਹਣੀ ਵਧੀਆ ਸਾਰਾ ਬੇਸ ਲੱਗਿਆ ਹੋਇਆ ਵਾ। ਮਸਲੀਨ ਦਾ ਦੁਪੱਟਾ, ਮਸਲੀਨ ਦੀ ਬਾਟਮ ਆ, ਲਾਨ ਕਾਟਨ ਦੀ ਸ਼ਰਟ ਲੱਗੀ ਆ। ਬਹੁਤ ਵਧੀਆ ਫੈਬਰਿਕ ਆ, ਬਹੁਤ ਸੋਹਣਾ, ਗਰਮੀਆਂ ਲਈ ਬਹੁਤ ਬੈਸਟ, ਜਿਵੇਂ ਮਰਜ਼ੀ ਤੁਸੀਂ ਪਾ ਕੇ, ਬਹੁਤ ਅਲੱਗ ਜਿਹੀ ਲੁੱਕ ਦੇ ਸੂਟ ਨੇ। ਟਾਈ ਡਾਈ ਨਾਲ ਸੇਮ ਦੁਪੱਟੇ ਲੱਗੇ ਹੋਏ ਨੇ, ਉਹ ਵੀ ਮਸਲੀਨ ਦੇ, ਤੇ ਨਾਲ ਕਰੋਸ਼ੀਆ ਲੈਸ ਦੇ ਨਾਲ ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਜੀ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।